ਟਾਂਡਾ ਉੜਮੁੜ ਵਿਖੇ ਟਾਂਡਾ ਪੁਲਿਸ ਨੇ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਦਾ ਸ਼ਿਕਾਰ ਹੋਏ ਇੱਕ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਰਮੇਸ਼ ਲਾਲ ਪੁੱਤਰ ਗੁਰਚਰਨ ਲਾਲ ਵਾਸੀ ਵਾਰਡ ਨੰਬਰ 15 ਅਈਆਪੁਰ ਟਾਂਡਾ ਵਜੋਂ ਹੋਈ ਹੈ। ਬਾਬਾ ਭਾਨੇ ਸ਼ਾਹ ਨਜ਼ਦੀਕ ਦੇਵਾ ਕਲੋਨੀ, ਜਿੱਥੇ ਮ੍ਰਿਤਕ ਨੌਜਵਾਨ ਦੀ ਲਾਸ਼ ਪਈ ਹੋਈ ਸੀ, ਨੇੜੇ ਹੀ ਸਰਿੰਜਾਂ ਵੀ ਪਈਆਂ ਹੋਈਆਂ ਸਨ। ਇਸ ਸੰਬੰਧੀ SHO Tanda Raman Kumar, ASI Manjinder Kaur ਦੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮ੍ਰਿਤਕ ਦੇ ਪਿਤਾ ਗੁਰਚਰਨ ਲਾਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ।
ਕਿ ਤੁਹਾਡੇ ਬੱਚੇ ਦੀ ਡੈਥ ਹੋਈ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਪਤਾ ਹੀ ਹੈ, ਨਸ਼ੇ ਨਾਲ ਹੀ ਇਹ ਕੰਮ ਹੋਇਆ ਜਿਹੜਾ ਹੋਇਆ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਤੋਂ, ਕੀ ਕਹਿਣਾ?
ਚਿੱਟੇ ਨਾਲ ਹੀ ਇਹ ਮਰਿਆ।
ਠੀਕ ਹੈ ਜੀ, ਇਹ ਆਪਣੋ ਚਿੱਟਾ ਬੰਦ ਕਰਾਓ।
ਮੈਂ ਤਾਂ ਅੱਗੇ ਵੀ ਕਿਹਾ ਸੀ, ਮੈਂ ਤਾਂ ਉੱਥੇ ਵੀ ਜਾ ਕੇ ਕਿਹਾ ਸੀ, ਮੈਂ ਕਿਹਾ ਵੀ ਇੰਨਾ ਸ਼ਰੇਆਮ ਵਿਕਣ ਡਿਆ ਆ ਤਾਂ ਸ਼ਰੇਆਮ ਤੁਸੀਂ ਇਹ ਵੀ ਨਹੀਂ ਕੰਮ ਕਰ ਸਕਦੇ ਸੀ? ਚਿੱਟਾ ਸ਼ਰੇਆਮ ਹੀ ਆ ਵਿਕਣ।
ਪੰਜਾਬ ਸਰਕਾਰ ਤੋਂ ਕੀ ਹੁੰਗਾਰ, ਪੰਜਾਬ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹਾ ਬੰਦ ਕਰਾਉਣਾ ਇਹ ਹੈਂ। ਇੰਨਾ ਚਿਰ ਹੋ ਗਿਆ, ਬਰਾੜ ਵੀ ਵਿਚਾਰਾ ਜ਼ੋਰ ਲਾਉਂਦਾ ਚਲੇ ਗਿਆ ਇੱਥੋਂ।
ਕਿੰਨੇ ਚਿਰ ਤੋਂ ਨਸ਼ਾ ਕਰਦਾ ਤੁਹਾਡਾ ਮੁੰਡਾ?
ਅੱਗੇ ਤਾਂ ਜੇਲ੍ਹ ਵਿੱਚ ਹੀ ਇਹ ਛੱਡ ਗਿਆ ਸੀ, ਅੱਜ ਲਾਇਆ ਇਹਨੇ ਫੇਰ ਦੁਬਾਰਾ। ਪਤਾ ਨਹੀਂ ਅੱਗੇ ਵੀ ਲਾਉਂਦਾ ਹੋਵੇ, ਕੀ ਪਤਾ ਹੁਣ।
ਟਾਂਡਾ ਉੜਮੁੜ ਵਿਖੇ ਟਾਂਡਾ ਪੁਲਿਸ ਨੇ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਦਾ ਸ਼ਿਕਾਰ ਹੋਏ ਇੱਕ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਰਮੇਸ਼ ਲਾਲ ਪੁੱਤਰ ਗੁਰਚਰਨ ਲਾਲ ਵਾਸੀ ਵਾਰਡ ਨੰਬਰ 15 ਅਈਆਪੁਰ ਟਾਂਡਾ ਵਜੋਂ ਹੋਈ ਹੈ। ਬਾਬਾ ਭਾਨੇ ਸ਼ਾਹ ਨਜ਼ਦੀਕ ਦੇਵਾ ਕਲੋਨੀ, ਜਿੱਥੇ ਮ੍ਰਿਤਕ ਨੌਜਵਾਨ ਦੀ ਲਾਸ਼ ਪਈ ਹੋਈ ਸੀ, ਨੇੜੇ ਹੀ ਸਰਿੰਜਾਂ ਵੀ ਪਈਆਂ ਹੋਈਆਂ ਸਨ। ਇਸ ਸੰਬੰਧੀ SHO Tanda Raman Kumar, ASI Manjinder Kaur ਦੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮ੍ਰਿਤਕ ਦੇ ਪਿਤਾ ਗੁਰਚਰਨ ਲਾਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ।
ਕਿ ਤੁਹਾਡੇ ਬੱਚੇ ਦੀ ਡੈਥ ਹੋਈ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਪਤਾ ਹੀ ਹੈ, ਨਸ਼ੇ ਨਾਲ ਹੀ ਇਹ ਕੰਮ ਹੋਇਆ ਜਿਹੜਾ ਹੋਇਆ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਤੋਂ, ਕੀ ਕਹਿਣਾ?
ਚਿੱਟੇ ਨਾਲ ਹੀ ਇਹ ਮਰਿਆ।
ਠੀਕ ਹੈ ਜੀ, ਇਹ ਆਪਣੋ ਚਿੱਟਾ ਬੰਦ ਕਰਾਓ।
ਮੈਂ ਤਾਂ ਅੱਗੇ ਵੀ ਕਿਹਾ ਸੀ, ਮੈਂ ਤਾਂ ਉੱਥੇ ਵੀ ਜਾ ਕੇ ਕਿਹਾ ਸੀ, ਮੈਂ ਕਿਹਾ ਵੀ ਇੰਨਾ ਸ਼ਰੇਆਮ ਵਿਕਣ ਡਿਆ ਆ ਤਾਂ ਸ਼ਰੇਆਮ ਤੁਸੀਂ ਇਹ ਵੀ ਨਹੀਂ ਕੰਮ ਕਰ ਸਕਦੇ ਸੀ? ਚਿੱਟਾ ਸ਼ਰੇਆਮ ਹੀ ਆ ਵਿਕਣ।
ਪੰਜਾਬ ਸਰਕਾਰ ਤੋਂ ਕੀ ਹੁੰਗਾਰ, ਪੰਜਾਬ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹਾ ਬੰਦ ਕਰਾਉਣਾ ਇਹ ਹੈਂ। ਇੰਨਾ ਚਿਰ ਹੋ ਗਿਆ, ਬਰਾੜ ਵੀ ਵਿਚਾਰਾ ਜ਼ੋਰ ਲਾਉਂਦਾ ਚਲੇ ਗਿਆ ਇੱਥੋਂ।
ਕਿੰਨੇ ਚਿਰ ਤੋਂ ਨਸ਼ਾ ਕਰਦਾ ਤੁਹਾਡਾ ਮੁੰਡਾ?
ਅੱਗੇ ਤਾਂ ਜੇਲ੍ਹ ਵਿੱਚ ਹੀ ਇਹ ਛੱਡ ਗਿਆ ਸੀ, ਅੱਜ ਲਾਇਆ ਇਹਨੇ ਫੇਰ ਦੁਬਾਰਾ। ਪਤਾ ਨਹੀਂ ਅੱਗੇ ਵੀ ਲਾਉਂਦਾ ਹੋਵੇ, ਕੀ ਪਤਾ ਹੁਣ।